ਕੀ ਕਹਿਣਾ ਚਾਹੋਗੇ, ਭਾਵਨਾਵਾਂ ਕੀ ਨੇ? ਸਟੇਜ ਤੋਂ ਸੁਨੇਹਾ ਵੀ ਪੰਜਾਬੀਆਂ ਨੂੰ ਕੀ ਹੈ, ਸਰਕਾਰ ਨੂੰ ਵੀ ਸੁਨੇਹਾ ਕੀ?
ਦੇਖੋ, ਸਰਕਾਰ ਨੂੰ ਤਾਂ ਇਹ ਹੈ ਕਿ ਆਹ ਖੜੇ ਵਿਚਾਰੇ ਜਿਹੜੇ ਡੁੱਬੇ ਨੇ,
ਜੀ ਜੀ ਜੀ
ਇਹ ਬਰਬਾਦ ਹੋ ਗਏ ਨੇ। ਹੁਣ ਕੋਈ ਰਾਜਸਥਾਨ ਨਹੀਂ ਡੁੱਬਿਆ, ਕੋਈ ਹਰਿਆਣਾ ਨਹੀਂ ਡੁੱਬਿਆ, ਇਹ ਡੁੱਬੇ ਨੇ। ਤਾਂ ਪਹਿਲੀ ਗੱਲ ਮੈਂ ਪ੍ਰਧਾਨ ਮੰਤਰੀ ਨੂੰ ਕਹੂੰਗਾ ਕਿ ਜਿਹੜਾ ਸਾਡਾ ਪਾਣੀ ਦਿੰਦੇ ਹੋ, ਜਿਹਨੂੰ ਰਿਪੇਰੀਅਨ ਨਾਲ, ਰਿਪੇਰੀਅਨ ਕੀ ਹੈ?
ਜੀ ਜੀ
ਆਹ ਹੈ ਰਿਪੇਰੀਅਨ।
ਜੀ
ਇਹ ਜਦੋਂ ਪਾਣੀ ਲਾਉਂਦੇ ਨੇ, ਬੋਰਾਂ ਨਾਲ ਲਾਉਂਦੇ ਨੇ, ਤੇ ਜਦੋਂ ਦਰਿਆਵਾਂ ਦੇ ਪਾਣੀ ਨਾਲ ਡੁੱਬਦੇ ਨੇ, ਇਹ ਡੁੱਬਦੇ ਨੇ। ਔਰ ਅੱਜ ਪੰਜ ਲੱਖ ਏਕੜ ਹੈ, ਇਹਨਾਂ ਨੂੰ ਪੁੱਛ ਕੇ ਵੇਖੋ।
ਸਹੀ ਗੱਲ।
ਇਹ ਤਾਂ ਵਿਚਾਰਿਆਂ ਦਾ ਰੌਲਾ ਇੱਥੇ ਇਹਨਾਂ ਦਾ ਤਾਂ ਤੁਹਾਡਾ ਸੀ ਕੱਚੀ ਪੱਕੀ ਵਾਲਾ ਕਿਹਦਾ ਸੀਗਾ ਆਪਣੇ ਬੰਦੇ ਇੱਧਰ, ਉਹਨਾਂ ਦੀ ਗਰਦੌਰੀ ਨਹੀਂ ਹੋਈ ਵਿਚਾਰਿਆਂ ਦੀ, ਇਹ ਕਾਂਗਰਸ ਨੇ ਤੋੜਤੀਆਂ ਸੀ।
ਆਵੇ ਆ ਜੀ ਜੀ
ਜ਼ਮੀਨ ਇਹਨਾਂ ਦੀ ਵੀ ਪੰਜ ਲੱਖ ਏਕੜ ਚ ਗਿਣੀ ਗਈ ਹੈ। ਤੁਸੀਂ ਪੰਜਾਬ ਸਰਕਾਰ ਦਾ ਦੋਗਲਾਪਨ ਵੇਖੋ, ਪੰਜ ਲੱਖ ਏਕੜ ਚ ਗਿਣ ਲਿਆ, ਪਰ ਜਦੋਂ ਇਹਨਾਂ ਨੂੰ ਆਂਹਦੇ ਵੀਹ ਹਜ਼ਾਰ ਦੇਣਾ ਪਰ ਏਕੜ, ਉਹ ਕੱਲਾ ਮਾਲਕੀ ਨੂੰ ਦੇਵਾਂਗੇ, ਜੇ ਕੱਚੀ ਹੈ ਜਿਹਦੀ ਗਰਦੌਰੀ ਨਹੀਂ ਉਹਨੂੰ ਨਹੀਂ ਦੇਵਾਂਗੇ। ਆਹ ਤੁਹਾਡੇ ਪੰਜਾਬ ਦਾ ਨਹੀਂਗਾ, ਇਹਨੇ ਵੋਟ ਨਹੀਂ ਪਾਈ, ਇਹ ਪੰਜ ਲੱਖ ਏਕੜ ਚ ਗਿਣਿਆ ਨਹੀਂ ਗਿਆ। ਪਹਿਲਾਂ ਗਰਦੌਰੀ ਹੋ ਰਹੀ ਸੀ, ਉਹ ਨਜਾਇਜ਼ ਸੀਗੀ।
ਇਹ ਬਾਬਾ ਜੀ, ਇਹਨਾਂ ਦੇ ਏਰੀਆ 'ਚ ਤਿੰਨ ਕਰੋੜ ਬਹੱਤਰ ਲੱਖ ਰੁਪਈਆ ਇਹਨਾਂ ਦਾ ਮੁਆਵਜ਼ਾ ਆਇਆ ਸੀ, ਜਿਹਦਾ ਕਰਕੇ ਇਹਨਾਂ ਦੀਆਂ ਗਰਦੌਰੀਆਂ। ਸਰ, ਸਰਕਾਰ ਦਾ ਕਹਿਣਾ ਕਿ ਕੋਈ ਮੈਨ ਮੇਡ ਨਹੀਂ ਆ, ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ।
ਨੌਨਸੈਂਸ ਗੱਲ ਹੈ, ਸਟੂਪਿਡ ਗੱਲ ਹੈ। ਦਸਾਂ ਦਿਨਾਂ ਦਾ ਪਾਣੀ, ਮੀਂਹ ਤਾਂ ਨਹੀਂ ਪੈ ਰਿਹਾ, ਪਹਾੜਾਂ ਤੇ ਵੀ ਨਹੀਂ ਪੈ ਰਿਹਾ। ਕੀ ਇਹ ਦੱਸਣਗੇ ਪੌਂਗ ਤੇ ਭਾਖੜਾ ਤੇ ਰਣਜੀਤ ਡੈਮ ਤਿੰਨਾਂ ਦਾ ਲੈਵਲ ਐਜ ਕਿਉਂ ਹੈ? ਤੁਹਾਨੂੰ ਪਤਾ ਰਣਜੀਤ ਡੈਮ ਦਾ ਕਿੰਨਾ ਹੈ? ਪੰਜ ਸੌ ਪੱਚੀ ਮੀਟਰ ਤੇ ਸਤਾਈ ਹੈੱਡ ਹੈ। ਤੇ ਜਿਹੜਾ ਹੈਗਾ ਪੌਂਗ ਤੇਰਾਂ ਸੌ ਚੁਰਾਨਵੇਂ ਫੁੱਟ, ਤੇ ਜਿਹੜਾ ਭਾਖੜਾ ਹੈ ਉਹ ਹੈ ਸੋਲਾਂ ਸੌ ਪਝੱਤਰ ਫੁੱਟ ਜਿਹੜਾ ਐਜ ਹੈ।
ਜੀ
ਇਹ ਭਾ ਇਹ ਡੈਮਾਂ ਦਾ ਕ੍ਰੀਏਟ ਕੀਤਾ ਹੋਇਆ ਫਲੱਡ ਸੀ। ਅਸੀਂ ਤੁਹਾਨੂੰ ਡਾਟਾ ਦੇ ਕੇ ਕਹਿ ਰਹੇ ਹਾਂ, ਨਹੀਂ ਤਾਂ ਮੈਨੂੰ ਦੱਸੋ, ਫਰੀਦਕੋਟ ਡੁੱਬ ਗਿਆ, ਬਠਿੰਡਾ ਡੁੱਬ ਗਿਆ, ਮੀਂਹ ਨਾਲ ਡੁੱਬੇ ਹੁੰਦੇ ਤਾਂ ਉਹ ਵੀ ਡੁੱਬ ਜਾਂਦੇ। ਕੀ ਇਹ ਦੱਸਣਗੇ ਕਿ ਅਗਸਤ ਦੇ ਵਿੱਚ ਨੌ ਅਗਸਤ ਨੂੰ ਤਾਂ ਅਸੀਂ ਇਹਨਾਂ ਦੀ ਸਾਡੀ ਟੀਮ ਨੇ ਐਫੀਡੇਵਿਟ ਦਿੱਤਾ ਇਹਨਾਂ ਨੂੰ ਕਿ ਫਲੱਡ ਆਉਣ ਵਾਲਾ ਹੈ।
ਜੀ ਜੀ
ਚੌਦਾਂ ਨੂੰ ਮੈਂ ਹੀ ਪਬਲਿਕ ਰੈਲੀ 'ਚ ਬੋਲਿਆ ਸੀ ਚੌਦਾਂ ਅਗਸਤ ਨੂੰ। ਕੀ ਇਹ ਦੱਸਣਗੇ ਕਿ ਇਹਨਾਂ ਨੇ ਅਗਸਤ ਦੇ ਸ਼ੁਰੂ 'ਚ ਉਹ ਹਾਈਟ ਕਿਉਂ ਅਚੀਵ ਕਰ ਲਈ ਜਿਹੜੀ ਸਤੰਬਰ 'ਚ ਕਰਨੀ ਸੀ? ਉਸ ਤੋਂ ਬਾਅਦ ਤਾਂ ਗਲਾਸ ਭਰ ਗਿਆ ਨਾ, ਜਿਹੜਾ ਪਾਣੀ ਪਾਊਗਾ ਉਹ ਡੁੱਲੂਗਾ। ਆ ਡੁੱਲਿਆ ਹੋਇਆ ਪਾਣੀ ਆ ਫਲੱਡਾਂ ਦੀ ਸ਼ਕਲ 'ਚ, ਇਹ ਡੈਮਾਂ ਦਾ ਡੁੱਲਿਆ ਹੋਇਆ ਪਾਣੀ ਹੈ। ਕੀ ਸਾਡਾ ਮੁੱਖ ਮੰਤਰੀ ਅਸੈਂਬਲੀ 'ਚ ਬੋਲ ਰਿਹਾ ਹੈ, ਉਹਨੂੰ ਡਰ ਕਿਹੜੀ ਗੱਲ ਦਾ ਹੈ? ਉਹ ਕਹਿੰਦਾ ਕਿਉਂ ਨਹੀਂ ਕਿ ਡੈਮਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਇੱਕ ਜੁਡੀਸ਼ੀਅਲ ਕਮਿਸ਼ਨ ਬਣਨਾ ਚਾਹੀਦਾ ਹੈ ਜਿਹਦੇ 'ਚ ਰਣਜੀਤ ਡੈਮ ਵੀ ਇਨਕਲੂਡ ਹੋਵੇ ਤੇ ਉਹਨਾਂ ਦੀ ਇਨਕੁਆਇਰੀ ਹੋਵੇ ਕਿ ਇਹਨਾਂ ਨੇ ਪਾਣੀ ਕਿਉਂ ਭਰਿਆ। ਪਤਾ ਲੱਗ ਜਾਊਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਔਰ ਸੈਕੰਡ, ਤੁਸੀਂ ਹੁਣ ਉਹ ਅਗਲੀ ਗੱਲ ਪੁੱਛੋਗੇ, ਮੈਂ ਆਪੇ ਹੀ ਕਹਿ ਦਿੰਦਾ।
ਜੀ ਜੀ
ਪ੍ਰਧਾਨ ਮੰਤਰੀ ਕਹਿ ਗਿਆ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਇਹਨਾਂ ਕੋਲੇ ਡਿਜ਼ਾਸਟਰ ਫੰਡ ਦਾ, ਇਹ ਕਹਿ ਰਹੇ ਸਾਡੇ ਕੋਲੇ ਪੰਦਰਾਂ ਸੌ ਕਰੋੜ ਹੈ।
ਜੀ ਜੀ
ਮੇਨ ਮਸਲਾ ਤਾਂ ਹੁਣ ਪ੍ਰਧਾਨ ਮੰਤਰੀ ਕੇ ਮੁੱਖ ਮੰਤਰੀ ਦੋਨਾਂ ਚੋਂ ਸੱਚ ਕੌਣ ਕਹਿ ਰਿਹਾ, ਇਹੀ ਰਹਿ ਗਿਆ।
ਰਹਿ ਗਏ
ਔਰ ਇੱਕ ਗੱਲ ਹੋਰ, ਇਹਨਾਂ ਦਾ ਚੀਫ ਸੈਕਟਰੀ ਕਹਿ ਰਿਹਾ ਸੀ ਕਿ ਬਾਰਾਂ ਹਜ਼ਾਰ ਕਰੋੜ ਸਾਡੀ ਲਾਇਬਿਲਿਟੀ ਹੈ।
ਜੀ।
ਲਾਇਬਿਲਿਟੀ ਦਾ ਮਤਲਬ ਪਤਾ ਕੀ ਹੁੰਦਾ? ਕਿ ਦੇਣਦਾਰ ਹੈ। ਦੇਣਦਾਰ ਉਸ ਪੈਸੇ ਦੇ ਹੁੰਦੇ ਜਿਹੜਾ ਤੁਸੀਂ ਖਰਚ ਲਿਆ ਹੋਵੇ।
ਜੀ।
ਕੀ ਇਹ ਮੁੱਖ ਮੰਤਰੀ ਦੱਸੂਗਾ ਪੈਸਾ ਖਰਚਿਆ ਨਹੀਂਗਾ? ਜੇ ਨਹੀਂ ਖਰਚਿਆ ਤਾਂ ਪ੍ਰਧਾਨ ਮੰਤਰੀ ਏਡੀ ਵੱਡੀ ਗਲਤ ਗੱਲ ਕਹਿ ਗਿਆ, ਚੱਲ ਦਿੱਲੀ ਲਾਈਏ ਮੋਰਚਾ। ਬੈਠੇ ਸਰਕਾਰ ਪਹਿਲਾਂ, ਪਿੱਛੇ ਪੰਜਾਬ ਦੇ ਲੋਕ ਆਉਣਗੇ। ਔਰ ਨਾਲ ਨਾਲ ਪ੍ਰਧਾਨ ਮੰਤਰੀ ਨੂੰ ਵੀ ਕਹੂੰਗਾ ਮੈਂ, ਤੁਸੀਂ ਪੰਦਰਾਂ ਸੌ ਕਰੋੜ ਦੇ ਗਏ ਹਿਮਾਚਲ ਨੂੰ, ਸੋਲਾਂ ਸੌ ਕਰੋੜ ਦਿੱਤਾ ਸਾਨੂੰ, ਇਹ ਤਾਂ ਇਨਫਰਾਸਟ੍ਰਕਚਰ ਦਾ ਹੈ, ਉਹਨਾਂ ਦੀ ਪੰਜ ਲੱਖ ਏਕੜ ਗਿਣੀ ਨਹੀਂ। ਕੀ ਇਹ ਦੱਸਣਗੇ ਹਿਮਾਚਲ ਜਿਹੜਾ ਦੇਸ਼ ਦਾ ਫੂਡ ਦਾ ਭੰਡਾਰ ਹੈ, ਉਹਦੇ ਚ ਕਿੰਨੇ ਕੁ ਪੈਸੇ ਫੂਡ ਦਿੰਦਾ ਹੈ, ਕਣਕ ਚੌਲ ਕਿੰਨੇ ਕੁ ਪਾਉਂਦਾ? ਤੇ ਅਸੀਂ ਤਾਂ ਪੰਜਾਹ ਪਰਸੈਂਟ ਤੱਕ ਵੀ ਕਣਕ ਪਾਉਣੇ ਆ, ਤੀਹ ਤੋਂ ਵੀਹ ਪਰਸੈਂਟ ਤੱਕ ਚੌਲ ਪਾਉਣੇ ਆ।
ਜੀ
ਕੀ ਇਹ ਦੱਸੂਗਾ ਉਹਨਾਂ ਜ਼ਮੀਨਾਂ ਦਾ ਪੰਜ ਲੱਖ ਏਕੜ ਦਾ ਕੀ ਹਰਜਾਨਾ ਹੈ? ਕਹਿੰਦੇ ਜੀ ਬਾਅਦ ਚ ਦੇਵਾਂਗੇ। ਬਾਅਦ ਚ ਕਦੋਂ ਦੇਵੋਗੇ? ਅਗਲੇ ਸਾਲ। ਹਾਲ ਤੱਕ ਦਾ ਤੇਈ ਲਾਲਜੀਤ ਭੁੱਲਰ ਜੀ ਮੈਨੂੰ ਇੱਥੇ ਮਿਲ ਗਏ ਸੀ, ਮੈਂ ਉਹਨਾਂ ਨੂੰ ਪੁੱਛਿਆ ਸੀ ਕਿ ਡੁੱਬੇ ਕਿਉਂ?
ਜੀ ਜੀ
ਮੈਨੂੰ ਉਹਦੇ ਮਾਨ ਸਾਹਿਬ ਪਹਿਲਾਂ ਬਚਾ ਲਈਏ ਲੋਕਾਂ ਨੂੰ, ਫਿਰ ਇਹਦਾ ਫੈਸਲਾ ਕਰਾਂਗੇ, ਇਨਕੁਆਰੀ ਵਗੈਰਾ ਕਰਾਂਗੇ।
ਜੀ।
ਗੱਲ ਕੀਤੀ ਕਿਉਂ ਨਹੀਂ ਗੱਲ? ਫਿਰ ਇੱਕ ਗੱਲ ਉਹਨਾਂ ਨੇ ਹੋਰ ਕਹੀ ਸੀ, ਜਿਹਦਾ ਰੇਤ ਉਹਦੀ ਆ, ਜਿਹਦਾ ਖੇਤ ਉਹਦੀ ਰੇਤ। ਕੀ ਇਹ ਦੱਸਣਗੇ ਰੇਤ ਲੈ ਕੇ ਕਿੱਥੇ ਜਾਣ? ਵਿੱਚ ਮਿੱਟੀ ਮਿਕਸ ਹੈ।
ਅਕਾਲੀ ਦਲ ਵਾਲਿਆਂ ਦੇ ਪੰਜਾਬ ਦਾ ਪੁੱਤ ਪੰਜਾਬ ਨਾਲ ਖੜ ਗਿਆ, ਸੁਖਬੀਰ ਸਿੰਘ ਬਾਦਲ।
ਕਿਵੇਂ? ਤੁਸੀਂ ਦੱਸ ਵੀ ਦਿਓ ਕਿਵੇਂ ਖੜ ਗਿਆ?
ਤੇਲ ਦੇ ਰਹੇ ਨੇ, ਕਹਿੰਦੇ ਅਸੀਂ ਪੈਸੇ ਵੰਡ ਰਹੇ।
ਰਾਜਾ ਰਾਜਤੰਤਰ ਚੱਲ ਰਿਹਾ, ਪੈਸੇ ਵੰਡ ਰਿਹਾ। ਕੀ ਇਹ ਦੱਸਣਗੇ ਜਦੋਂ ਇਹਨਾਂ ਦੀਆਂ ਸਰਕਾਰਾਂ ਰਹੀਆਂ ਉਦੋਂ ਇਹਨਾਂ ਨੇ ਇਹਨਾਂ ਦੀ ਜਿਹੜੀ ਮਾਲਕੀ ਜ਼ਮੀਨ ਹੈ ਜਾਂ ਕੱਚੀਆਂ ਜ਼ਮੀਨਾਂ ਨੇ ਉਹਨਾਂ ਲਈ ਕੀ ਕੀਤਾ ਸੀ?
ਜੀ।
ਕੀ ਇਹ ਦੱਸਣਗੇ ਉਦੋਂ ਬੀਬੀਐਮਬੀ ਤੇ ਪੰਜਾਬ ਦਾ ਅਧਿਕਾਰ ਹੋਵੇ ਉਹਦੇ ਲਈ ਕੀ ਕੀਤਾ ਸੀ? ਦੱਸਣਗੇ ਕੀ ਇਹ ਤੁਸੀਂ ਬੰਨ ਜਿਨ੍ਹਾਂ ਦੇ ਅੰਦਰ ਇਹਨਾਂ ਦੀਆਂ ਜ਼ਮੀਨਾਂ ਫਸ ਗਈਆਂ ਦਰਿਆਵਾਂ ਥੱਲੇ, ਉਹਦੇ ਲਈ ਕੀ ਕੀਤਾ ਸੀ? ਕੀ ਇਹ ਦੱਸਣਗੇ ਇੱਕ ਸੌ ਸੱਠ ਐਮ ਏ ਐਫ ਤੋਂ ਗਿਆਰਾਂ ਐਮ ਏ ਐਫ ਰਹਿ ਗਿਆ, ਇਹਨਾਂ ਨੇ ਵੀ ਐਸ ਵਾਈ ਐਲ ਦੀ ਜ਼ਮੀਨ ਅਕਵਾਇਰ ਕਰਾਈ ਸੀ, ਉਹਦੇ ਲਈ ਇਹਨਾਂ ਨੇ ਕੀ ਕੀਤਾ ਸੀ? ਐਂ ਕਾਂਗਰਸੀਆਂ ਲਈ ਬੜੇ ਸਵਾਲ, ਕਾਂਗਰਸੀਆਂ ਨੇ ਤਾਂ ਭੱਠਾ ਹੀ ਉਹਨਾਂ ਨੇ ਬਿਠਾਇਆ ਕਰ, ਉਹਦੇ ਬਾਰੇ ਤਾਂ ਕਹਿਣਾ ਹੀ ਨਹੀਂ ਆ।
ਪੰਜਾਬ ਦੇ ਲੋਕਾਂ ਨੂੰ ਇਕੱਤਰ ਹੋਣ ਦੇ ਲਈ ਇਹਨਾਂ ਮੁੱਦਿਆਂ ਤੇ ਕੀ ਸੁਨੇਹਾ ਹੈ?
ਇੱਕੋ ਸੁਣਿਆ, ਜਿਵੇਂ ਮੈਂ ਉੱਥੇ ਬੈਠੀ ਇੱਕ ਬੇਬੇ ਨੂੰ ਵੀ ਕਿਹਾ ਸੀ ਕਿ ਬੇਬੇ ਜੇ ਮੈਂ ਚੰਗਾ ਲੱਗ ਗਿਆ ਇਹਦਾ ਮਤਲਬ ਮੇਰੀਆਂ ਸਾਰੀਆਂ ਗੱਲਾਂ ਚੰਗੀਆਂ ਨਹੀਂ ਗੀਆਂ।
ਜੀ ਜੀ
ਕਿਸੇ ਬੰਦੇ ਤੇ ਵਿਸ਼ਵਾਸ ਨਾ ਕਰੋ, ਮੈਂ ਇਹਨਾਂ ਨੂੰ ਵੀ ਕਹਿ ਰਿਹਾ, ਚਾਹੇ ਮੈਂ ਹੀ ਹੋਵਾਂ, ਤੁਸੀਂ ਸਿਰਫ ਮੁੱਦਿਆਂ ਤੇ ਵਿਸ਼ਵਾਸ ਕਰੋ।
ਜੀ ਜੀ ਜੀ।
ਮੁੱਦੇ, ਨੀਤੀਆਂ ਔਰ ਮੁੱਦਿਆਂ ਦੀ ਡਿਟੇਲ। ਮੁੱਦੇ ਕਹਿਣ ਨਾਲ ਮੁੱਦੇ ਨਹੀਂ ਹੋ ਜਾਂਦੇ। ਜਿਵੇਂ ਮੈਂ ਬਾਈ ਐਗਜ਼ਾਮਪਲ ਉੱਤੇ ਰੇਤ ਦਾ ਦੱਸਿਆ ਸੀ, ਹਰ ਮੁੱਦੇ ਦੀ ਡਿਟੇਲ। ਹੁਣ ਮੰਨ ਲਓ ਇਹਨਾਂ ਦਾ ਕੱਚੀਆਂ ਪੱਕੀਆਂ ਜ਼ਮੀਨਾਂ ਦਾ ਰੌਲਾ ਹੈ, ਦਰਿਆ ਦੀ ਮਾਲਕੀ ਵਾਲਾ ਜ਼ਮੀਨ ਇਹਨਾਂ ਦੀ ਜਿੱਥੇ ਦਰਿਆ ਉਹਦਾ ਰੌਲਾ ਹੈ, ਕੀ ਇਹਨਾਂ ਪਾਰਟੀਆਂ ਤੋਂ ਪੁੱਛਣਗੇ ਕਿ ਲਿਖ ਕੇ ਦੇ, ਦੱਸ ਇਹਦਾ ਕੀ ਕਰੇਗਾ?
ਕਹਿਣਗੇ। ਅਸੀਂ ਜਦੋਂ ਹਰ ਮੁੱਦੇ ਦੀ ਡਿਟੇਲ ਤੇ ਚਲੇ ਗਏ, ਜਿਵੇਂ ਅਮਰੀਕਾ ਵਾਲੇ ਜਾਂਦੇ ਆ, ਯੂਰਪ ਵਾਲੇ ਜਾਂਦੇ ਆ, ਜਦੋਂ ਉਹਨਾਂ ਦਾ ਬੰਦਾ ਖੜਦਾ ਉਹ ਪਾਲਿਸੀਆਂ ਤੇ ਬਹਿਸ ਕਰਦਾ। ਸਾਡੇ ਇੱਥੇ ਚੁਟਕਲੇ ਸੁਣਾਉਂਦੇ ਆ, ਸਾਡੇ ਇੱਥੇ ਕੁਝ ਹੋਰ ਹੀ ਊਟ ਪਟਾਂਗ ਗੱਲਾਂ ਕਰਦੇ ਨੇ। ਕੀ ਉਹ ਮੁੱਦਿਆਂ ਦਾ ਡਿਸਕਸ਼ਨ ਹੋਊਗੀ? ਜੇ ਇਹਨਾਂ ਨੇ ਉਹ ਡਿਸਕਸ਼ਨ ਕਰਾ ਕੇ ਵੋਟ ਪਾ ਲਈ ਤਾਂ ਬਚ ਜਾਣਗੇ, ਨਹੀਂ ਤਾਂ ਮੈਂ ਤੁਹਾਨੂੰ ਲਿਖ ਕੇ ਦਿੰਨਾ, ਇਹਨਾਂ ਦਾ ਹੀ ਸਰ ਰਹੂਗਾ, ਜੁੱਤੀਆਂ ਵਾਲੇ ਬਦਲਦੇ ਰਹਿਣਗੇ। ਜੇ ਮੁੱਦਿਆਂ ਤੇ ਆ ਗਏ, ਸਭ ਕੁਝ ਹੋ ਜੂ। ਧੰਨਵਾਦ।